नमस्कार, मैं राजेश गौतम, आप देख रहे हैं पंजाब केसरी jagbani टीवी। आज लुधियाना डीसी ऑफिस एक बाबा जी नॉमिनेशन करवाने पहुंचे हैं। आप देख सकते हैं इनके सर पे बाज है और उसको लेकर के डीसी ऑफिस में पहुंचे हैं। इनसे बात करते हैं इस बाज की क्या हिस्ट्री है और ये क्यों इनके साथ रहता है। सर।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਬਾਜ ਹੈਗਾ ਦਸਵੇਂ ਪਿਤਾ ਦਾ, ਗੁਰੂ ਗੋਬਿੰਦ ਸਿੰਘ ਜੀ ਦਾ, ਜਿਹਦਾ ਅਸੀਂ ਬੱਚੇ ਆ, ਜਿਹਦਾ ਅਸੀਂ ਆਹ ਬਾਣਾ ਪਾਇਆ ਹੋਇਆ, ਉਹਨਾਂ ਦੀ ਉਂਗਲ ਤੇ ਰਹਿੰਦਾ ਸੀ, ਇਸ ਕਰਕੇ ਬਾਜ ਸਾਡੇ ਕੋਲੇ ਹੀ ਰਹਿੰਦਾ ਵਾ, ਅਸੀਂ ਇਹਦੀ ਸੇਵਾ ਕਰਦੇ ਆ। ਤੇ ਬਾਕੀ ਅਸੀਂ ਇੱਥੇ ਆਏ ਸੀਗੇ ਅੱਜ ਐਮਪੀ ਦੇ ਇਲੈਕਸ਼ਨ ਦੇ ਫਾਰਮ ਭਰਨ। ਅੱਜ ਸਾਡੇ ਰਕੇਸ਼ ਬ੍ਰਦਰ ਭਾਜੀ ਇਹਨਾਂ ਨੇ ਲੁਧਿਆਣੇ ਤੋਂ ਖੜੇ ਨੇ ਤੇ ਇਲੈਕਸ਼ਨ ਲੜਨਗੇ। ਹੋਰ
ਇਹ ਬਾਜ ਦੀ ਹਿਸਟਰੀ ਦੱਸੋ ਸਰ, ਕੀ ਖਾਂਦਾ, ਕਿਉਂ ਤੁਹਾਡੇ ਕੋਲ ਰਹਿੰਦਾ?
ਇਹ ਜੀ ਬਾਜ ਦੀ ਹਿਸਟਰੀ ਹੈ ਕਿ ਇਹ ਚਿਕਨ ਹੀ ਖਾਂਦਾ ਵਾ, ਮਾਸ ਖਾਂਦਾ ਵਾ।
ਜੀ।
ਤੇ ਦਸਵੇਂ ਪਿਤਾ ਦਾ, ਸਾਡੇ ਪਿਤਾ ਜੀ ਦਾ, ਉਹਨਾਂ ਦੀ ਉਂਗਲ ਤੇ ਰਹਿੰਦਾ ਸੀਗਾ। ਉਹਨਾਂ ਨੇ 14 ਜੰਗ ਲੜੇ ਆ ਤੇ 14 ਜੰਗਾਂ ਦੇ ਵਿੱਚ ਇਹ ਉਹਨਾਂ ਦੇ ਨਾਲ ਸੀਗਾ।
ਜੀ।
ਜਦੋਂ ਵੀ ਕਿਤੇ ਕੋਈ ਬੰਦਾ ਸਾਡੇ ਤੇ ਹਮਲਾ ਕਰਦਾ ਸੀਗਾ, ਉਸ ਵਕਤ ਇਹ ਜਾਣਕਾਰੀ ਦਿੰਦਾ ਸੀ ਆ ਕੇ ਵੀ ਆਪਣੇ ਤੇ ਹਮਲਾ ਹੋ ਰਿਹਾ ਵਾ, ਵੀ ਆਹ ਬੰਦਾ ਆਪਣੇ ਤੇ ਹਮਲਾ ਕਰ ਰਹੇ ਨੇ। ਮੁਗਲ ਹੁੰਦੇ ਸੀ, ਮੁਗਲਾਂ ਨਾਲ ਲੜਾਈ ਹੁੰਦੀ ਸੀ ਉਸ ਵਕਤ ਇਹ ਰਾਤ ਨੂੰ ਜਾ ਕੇ ਸਾਰੀ ਇਨਕੁਆਰੀ ਕਰਕੇ ਆ ਕੇ ਦੱਸਦਾ ਸੀਗਾ।
ਅੱਛਾ, ਤੁਹਾਡੇ ਕੋਲ ਰਹਿੰਦਾ ਹੈ, ਮੇਰੇ ਕੋਲ ਆ ਜਾਊਗਾ ਇਹ?
ਹਾਂਜੀ, ਬਿਲਕੁਲ ਆ ਜਾਊਗਾ।
ਕਰੋ ਜੀ।
ਆ ਬੇਟੇ ਇੱਧਰ ਆ, ਆ ਜਾ ਪੁੱਤ, ਹੁਕਮ ਇਹਨਾਂ ਦੀ ਬਾਂਹ ਤੇ ਬੈਠ ਪੁੱਤ, ਪੁੱਤ ਬਹਿ ਜਾ।
वाह, बिल्कुल आप देख सकते हो जी, अपरिचित नहीं ये मानता किसी
ना जी ना, नहीं नहीं,
जिसको हम बोलेंगे वहीं पे जाएगा, ऐसे नहीं जाता।
वहीं जाएगा, यानी कि ऐसे नहीं जाएगा।
ऐसा ही जाएगा।
अगर हमारे पे कोई अटैक करेगा, कोई इंसान हमारे पे अटैक करेगा, फिर ये नहीं छोड़ेगा।
अच्छा, अटैक करेगा जी।
हाँ हाँ, फिर तो नेचुरली है, क्योंकि जानवर हमारे साथ रहता बचपन से, कोई हमारे ऊपर अटैक करेगा तो छोड़ेगा थोड़ी वो।
अच्छा।
ऐसे किसी को नुकसान नहीं पहुंचाता, किसी को कुछ कहता नहीं। जैसे आपके पास आ गया ऐसे ही सबके पास चले जाता।
ਅੱਛਾ, ਇਹਨੂੰ ਕੋਈ ਟ੍ਰੇਨਿੰਗ ਤੁਸੀਂ ਦਿੱਤੀ ਹੈ ਪਰਸਨਲ?
ਨਾ, ਕੋਈ ਟ੍ਰੇਨਿੰਗ ਨਹੀਂ ਦਿੱਤੀ, ਇਹ ਰੱਬ ਵੱਲੋਂ ਹੀ ਆ, ਅਕਾਲ ਪੁਰਖ ਵੱਲੋਂ ਹੀ ਹੁੰਦਾ ਵਾ, ਟ੍ਰੇਨਿੰਗ ਇਹਨੂੰ ਕੋਈ ਨਹੀਂ ਦਿੰਦਾ। ਜਿੰਨੇ ਵੀ ਸਾਡੇ ਕੋਲੇ ਬਾਜ ਹੁੰਦੇ ਆ, ਉਸ ਤੋਂ ਬਾਅਦ ਦੇ ਵਿੱਚ ਹਲੇ 5-6 ਸਾਲਾਂ ਤੋਂ ਬਾਅਦ 'ਚ ਇਹਦੀ ਟ੍ਰੇਨਿੰਗ ਚੱਲਣੀ ਆ, ਉਡਾਵਾਂਗੇ ਇਹਨੂੰ ਸਾਰੇ ਪਾਸੇ। ਉਸ ਤੋਂ ਬਾਅਦ ਦੇ ਵਿੱਚ ਅੰਬਰਾਂ 'ਤੇ ਜਾਊਗਾ, ਜਿੱਥੇ ਮਰਜ਼ੀ ਜਾਊਗਾ, ਇਹਨੂੰ ਕੈਦ ਨਹੀਂ ਰੱਖ ਸਕਦੇ। ਇਹ ਉਹ ਜਾਨਵਰ ਆ, ਜੇ ਇਹਨੂੰ ਕੈਦ 'ਚ ਰੱਖੋਗੇ ਤਾਂ ਮਰ ਜੂਗਾ, ਠੀਕ ਆ ਕਿ ਨਹੀਂ? ਇਹ ਕੈਦ ਨਹੀਂ ਰਹਿ ਸਕਦਾ, ਇਸੇ ਕਰਕੇ ਇਹਨੂੰ ਖੁੱਲ੍ਹਾ ਰੱਖਿਆ ਹੋਇਆ। ਇਹ ਸਾਡਾ ਯਾਨੀ ਕਿ ਇੱਕ ਕਿਸਮ ਦਾ ਦੋਸਤ ਲਾ ਲਓ, ਜੋ ਮਰਜ਼ੀ ਲਾ ਲਓ, ਇਹ ਸਾਡੀ ਜਾਨ ਆ, ਸਾਡੇ ਪਿਤਾ ਜੀ ਦਾ ਯਾਨੀ ਕਿ ਇੱਕ ਬਾਜ ਆ, ਬੰਨ੍ਹ ਕੇ ਨਹੀਂ ਰੱਖ।
ਇਹਨੂੰ ਬੰਨ੍ਹ ਕੇ ਨਹੀਂ ਰੱਖ ਸਕਦੇ, ਕੈਦ ਨਹੀਂ ਕਰ ਸਕਦੇ ਇਹਨੂੰ।
ਹਾਂਜੀ।
ये बिल्कुल आप देख सकते हैं, ये बाबा जी कह रहे हैं ये बाज है, हमेशा इनके साथ रहता है। और ये इनका कहना है कि अगर कोई भी इनके ऊपर अगर अटैक करता है तो ये उसके ऊपर अटैक कर देगा उसी समय। राजेश गौतम, jagbani टीवी।